ਸਤਿ ਸ਼੍ਰੀ ਅਕਾਲ ਜੀ। ਧਿਆਨ ਰੱਖਣ ਯੋਗ ਘਰੇਲੂ ਨੁਸਖੇ। ਇੱਕ, ਅਲਾਰਮ ਨੂੰ ਆਪਣੇ ਬਿਸਤਰ ਤੋਂ ਦੂਰ ਰੱਖੋ ਤਾਂ ਕਿ ਉਸ ਨੂੰ ਬੰਦ ਕਰਨ ਦੇ ਲਈ ਉੱਠਣਾ ਪੈ ਜਾਵੇ ਅਤੇ ਦੁਬਾਰਾ ਸੌਣ ਦਾ ਮਨ ਹੋ ਜਾਵੇ। ਦੋ, ਰਾਤ ਨੂੰ ਹੀ ਕੱਪੜੇ ਪ੍ਰੈਸ ਕਰਕੇ ਰੱਖ ਦਿਓ ਤਾਂ ਕਿ ਸਵੇਰੇ ਸੋਚਣ ਦਾ ਟਾਈਮ ਨਾ ਮਿਲੇ। ਤਿੰਨ, ਨਾਸ਼ਤੇ ਦੀ ਬੇਸਿਕ ਤਿਆਰੀ ਰਾਤ ਨੂੰ ਹੀ ਕਰ ਲਓ, ਸਬਜ਼ੀਆਂ ਕੱਟ ਕੇ ਰੱਖੋ, ਆਟਾ ਗੁੰਨ੍ਹ ਕੇ ਰੱਖ ਲਵੋ। ਚਾਰ, ਪਾਣੀ ਦੀ ਬੋਤਲ ਬਿਸਤਰ ਦੇ ਕੋਲ ਰੱਖੋ, ਇਸ ਨੂੰ ਉੱਠਦਿਆਂ ਸਾਰ ਹੀ ਪੀ ਲਵੋ, ਇਸ ਦੇ ਨਾਲ ਐਨਰਜੀ ਜਲਦੀ ਹੁੰਦੀ ਹੈ। ਪੰਜ, ਬੇਚੈਨੀ ਥਕਾਵਟ ਹੋਣ ਦੇ ਵਿੱਚ ਅਨਾਰ ਨਿੰਬੂ ਦਾ ਰਸ। ਇੱਕ ਤਾਜ਼ਾ ਅਨਾਰ ਲਓ, ਉਸ ਦਾ ਰਸ ਕੱਢ ਕੇ ਰਸ ਦੇ ਵਿੱਚ ਅੱਧਾ ਨਿੰਬੂ ਨਿਚੋੜ ਲਓ ਅਤੇ ਚੰਗੀ ਤਰ੍ਹਾਂ ਮਿਕਸ ਕਰ ਲਓ। ਹੌਲੀ ਹੌਲੀ ਛੋਟੇ ਛੋਟੇ ਘੁੱਟ ਪੀਓ, ਜਲਦੀ ਹੀ ਐਨਰਜੀ ਦੇਵੇਗਾ ਅਤੇ ਸਰੀਰ ਤਰੋ ਤਾਜ਼ਾ ਹੋ ਜਾਵੇਗਾ। ਛੇ, ਘੱਟ ਸੁਣਾਈ ਦਿੰਦਾ ਹੈ। ਨਾਰੀਅਲ ਤੇਲ ਆਪਣੀ ਉਂਗਲੀ ਨੂੰ ਚੰਗੀ ਤਰ੍ਹਾਂ ਧੋ ਲਓ ਤਾਂ ਕਿ ਇਹ ਸਾਫ਼ ਉਂਗਲੀ ਦੀ ਨੋਕ ਤੇ ਨਾਰੀਅਲ ਤੇਲ ਦੀਆਂ ਬੂੰਦਾਂ ਪਾਓ। ਕੰਨ ਦੇ ਬਾਹਰਲੇ ਹਿੱਸੇ, ਕੰਨ ਦੇ ਆਸੇ-ਪਾਸੇ ਫੇਰੋ ਤੇ ਕੰਨਾਂ ਦੇ ਅੰਦਰ ਨਾਰੀਅਲ ਤੇਲ ਪਾਓ, ਸਿਰਫ ਬਾਹਰ ਦੀ ਮਾਲਿਸ਼ ਕਰੋ। ਸੱਤ, ਮੀਂਹ ਦੇ ਮੌਸਮ ਵਿੱਚ ਸਰਦੀ ਜ਼ੁਕਾਮ ਤੋਂ ਬਚਣ ਵਾਸਤੇ ਅਦਰਕ, ਤੁਲਸੀ ਤੇ ਸ਼ਹਿਦ ਵਾਲੀ ਚਾਹ ਦਿਨ ਵਿੱਚ ਦੋ ਵਾਰ ਪੀਓ ਜੀ। ਅੱਠ, ਵਾਲਾਂ ਦਾ ਚਿਪਚਿਪਾ ਬਣ ਜਾਂ ਫਰਿੱਜ ਹੋ ਜਾਵੇ ਤਾਂ ਨਾਰੀਅਲ ਤੇਲ ਦੇ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਹਫ਼ਤੇ ਵਿੱਚ ਦੋ ਵਾਰ ਲਗਾਓ ਜੀ। ਨੌ, ਮੋਬਾਇਲ ਨੂੰ ਮੀਂਹ ਤੋਂ ਬਚਾਉਣ ਦੇ ਲਈ ਵਾਟਰ ਪ੍ਰੂਫ ਲਿਫਾਫੇ ਵਿੱਚ ਰੱਖੋ, ਭਿੱਜ ਜਾਵੇ ਤਾਂ ਜਲਦੀ ਬੰਦ ਕਰਕੇ ਉਸ ਦੇ ਵਿੱਚ ਰੱਖ ਸਕਦੇ ਹੋ। ਦਸ, ਫੂਡ ਪੋਇਜ਼ਨਿੰਗ ਤੋਂ ਬਚਣ ਦੇ ਲਈ ਬਾਰਿਸ਼ ਵਿੱਚ ਤਾਜ਼ਾ ਤੇ ਗਰਮ ਖਾਣਾ ਖਾਓ, ਸਲਾਦ ਨੂੰ ਚੰਗੀ ਤਰ੍ਹਾਂ ਧੋ ਕੇ ਖਾਓ। ਗਿਆਰਾਂ, ਘਰ ਦੇ ਦਰਵਾਜ਼ੇ ਤੇ ਮੋਟਾ ਪਾਇਦਾਨ ਰੱਖੋ ਤਾਂ ਕਿ ਬਾਹਰ ਦਾ ਪਾਣੀ ਅਤੇ ਚਿੱਕੜ ਅੰਦਰ ਨਾ ਆਵੇ। ਬਾਰਾਂ, ਨਹਾਉਣ ਤੋਂ ਪਹਿਲਾਂ ਦਸ ਮਿੰਟ ਸਰੀਰ ਦੀ ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਕਰਦੇ ਹਾਂ ਤਾਂ ਸਕਿਨ ਸੌਫਟ ਰਹਿੰਦੀ ਹੈ ਅਤੇ ਤਵਚਾ ਚਮਕਦੀ ਹੈ, ਖਾਰਿਸ਼ ਜਾਂ ਡਰਾਈਨੈਸ ਦੀ ਸ਼ਿਕਾਇਤ ਨਹੀਂ ਹੁੰਦੀ।
ਤੇਰਾਂ, ਫਰਿੱਜ ਦੀ ਸਫਾਈ ਕਰਨ ਦੇ ਟਾਈਮ ਪਾਣੀ ਵਿੱਚ ਥੋੜਾ ਨਿੰਬੂ ਰਸ ਅਤੇ ਬੇਕਿੰਗ ਸੋਡਾ ਮਿਕਸ ਕਰੋ, ਸਾਰੀ ਹੀ ਗੰਦਗੀ ਬਾਹਰ ਆ ਜਾਵੇਗੀ। ਵਾਰ-ਵਾਰ ਸਫਾਈ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਚੌਦਾਂ, ਚਿਹਰੇ ਤੇ ਸਵੇਰ ਟਾਈਮ ਉੱਠ ਕੇ ਖੀਰੇ ਦਾ ਰਸ ਲਗਾ ਕੇ ਦਸ ਮਿੰਟ ਬਾਅਦ ਸਕਿਨ ਫਰੈਸ਼ ਹੋ ਜਾਂਦੀ ਹੈ। ਡਾਰਕ ਸਰਕਲ ਅਤੇ ਓਇਲੀਨੈਸ ਘੱਟ ਹੋ ਜਾਂਦੇ ਹਨ। ਪੰਦਰਾਂ, ਪੁਰਾਣੇ ਕੱਪੜਿਆਂ ਦੀ ਬਦਬੂ ਹਟਾਉਣ ਦੇ ਲਈ ਬਾਲਟੀ ਦੇ ਵਿੱਚ ਇੱਕ ਢੱਕਣ ਡਿਟੋਲ ਅਤੇ ਥੋੜਾ ਸਿਰਕਾ ਪਾ ਦਿਓ। ਕੱਪੜੇ ਭੇਂ ਕੇ ਰੱਖ ਦਿਓ, ਫਿਰ ਸਾਫ਼ ਹੋ ਜਾਣਗੇ। ਸੋਲਾਂ, ਘਰ ਦੇ ਵਿੱਚ ਸਭ ਤੋਂ ਪਹਿਲਾਂ ਪਰਦੇ ਅਤੇ ਖਿੜਕੀਆਂ ਖੋਲ੍ਹ ਕੇ ਰੱਖੋ, ਧੁੱਪ ਆਉਣ ਦਿਓ। ਇਸ ਦੇ ਨਾਲ ਕਮਰਾ ਰੌਸ਼ਨ ਅਤੇ ਗਰਮ ਰਹੇਗਾ, ਤਾਂ ਲਾਈਟ ਅਤੇ ਹੀਟਰ ਦਾ ਖਰਚਾ ਬਚ ਜਾਵੇਗਾ। ਸਤਾਰਾਂ, ਨਹਾਉਣ ਦਾ ਟਾਈਮ ਦਸ ਮਿੰਟ ਤੋਂ ਘਟਾ ਕੇ ਪੰਜ ਛੇ ਮਿੰਟ ਕਰ ਦਿਓ। ਪਾਣੀ ਅਤੇ ਗੀਜ਼ਰ ਦੋਵਾਂ ਦੀ ਖਪਤ ਅੱਧੀ ਹੋ ਜਾਵੇਗੀ ਅਤੇ ਬਿੱਲ ਵਿੱਚ ਵੀ ਫਰਕ ਆਵੇਗਾ। ਅਠਾਰਾਂ, ਗਰੋਸਰੀ ਲਿਆਉਣ ਤੋਂ ਪਹਿਲਾਂ ਸਟੋਰ ਚੈੱਕ ਕਰ ਲਓ। ਕਈ ਚੀਜ਼ਾਂ ਪਹਿਲਾਂ ਹੀ ਹੋਣਗੀਆਂ ਜਿਨ੍ਹਾਂ ਨੂੰ ਇਸਤੇਮਾਲ ਕਰਕੇ ਹਫ਼ਤੇ ਦਾ ਖਰਚਾ ਘਟਾ ਸਕਦੇ ਹਾਂ। ਉੱਨੀ, ਚਾਹ ਜਾਂ ਕੌਫੀ ਵਿੱਚ ਦੁੱਧ, ਚੀਨੀ ਅਤੇ ਪੱਤੀ ਦੇਖ ਕੇ ਪਾਓ। ਅੰਦਾਜ਼ਾ ਲਾਉਣ ਦੇ ਨਾਲ ਜ਼ਿਆਦਾ ਖਰਚ ਅਤੇ ਸਵਾਦ ਦਾ ਵਿਗੜਨਾ ਦੋਵੇਂ ਨਾਲ ਹੀ ਹੁੰਦੇ ਹਨ। ਵੀਹ, ਸ਼ੈਂਪੂ, ਲਿਕੁਇਡ ਛਾਪ ਜਾਂ ਬਾਡੀ ਵਾਸ਼ ਦੀ ਬੋਤਲ ਵਿੱਚ ਥੋੜਾ ਪਾਣੀ ਇਸਤੇਮਾਲ ਕਰ ਲਓ। ਓਨਾ ਹੀ ਅਸਰ ਰਹੇਗਾ, ਲੇਕਿਨ ਦੁੱਗਣੇ ਦਿਨ ਚੱਲ ਸਕਦਾ ਹੈ। ਇੱਕੀ, ਬਾਰਿਸ਼ ਦੇ ਵਿੱਚ ਕੱਪੜੇ ਸੁੱਕਣ ਤੇ ਟਾਈਮ ਲੱਗਦਾ ਹੈ ਅਤੇ ਉਸ ਦੇ ਵਿੱਚ ਸੀਲ ਦੀ ਗੰਧ ਆ ਜਾਂਦੀ ਹੈ। ਕੱਪੜੇ ਸੁੱਕਣ ਵੇਲੇ ਕਮਰੇ ਵਿੱਚ ਪੱਖਾ ਲਾਓ ਅਤੇ ਥੱਲੇ ਨਮਕ ਵਾਲਾ ਪਾਣੀ ਰੱਖ ਦਿਓ। ਨਮਕ ਦੀ ਨਮੀ ਖਿੱਚ ਲਵੇਗੀ ਅਤੇ ਕੱਪੜੇ ਜਲਦੀ ਸੁੱਕ ਜਾਣਗੇ। ਬਾਈ, ਗਿੱਲੀਆਂ ਜੁੱਤੀਆਂ ਧੁੱਪ ਵਿੱਚ ਨਹੀਂ ਸੁੱਕਣੇ ਰੱਖਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਅਖਬਾਰ ਦੇ ਨਾਲ ਭਰ ਦਿਓ। ਇਹ ਨਮੀ ਸੁੰਘ ਲੈਣਗੇ ਅਤੇ ਬਦਬੂ ਤੋਂ ਬਚੇ ਰਹਿਣਗੇ। ਤੇਈ, ਚਿੱਕੜ ਵਾਲੇ ਕੱਪੜਿਆਂ ਨੂੰ ਪਹਿਲਾਂ ਸੁੱਕਣ ਦਿਓ, ਫਿਰ ਬੁਰਸ਼ ਦੇ ਨਾਲ ਕੱਪੜਿਆਂ ਨੂੰ ਰਗੜੋ। ਇਸ ਦੇ ਨਾਲ ਦਾਗ ਆਸਾਨੀ ਨਾਲ ਨਿਕਲ ਜਾਵੇਗਾ।
ਚੌਵੀ, ਮੱਛਰਾਂ ਤੋਂ ਬਚਣ ਦੇ ਲਈ ਸ਼ਾਮ ਟਾਈਮ ਨਿੰਮ ਦੇ ਪੱਤੇ ਸਾੜ ਕੇ ਘਰ ਦੇ ਵਿੱਚ ਧੂੰਆਂ ਕਰ ਦਿਓ। ਇਹ ਨੈਚੁਰਲ ਤਰੀਕੇ ਦੇ ਨਾਲ ਮੱਛਰਾਂ ਨੂੰ ਦੂਰ ਕਰਨਗੇ। ਪੰਜੀ, ਘਰ ਦੇ ਵਿੱਚ ਤੁਲਸੀ, ਪੁਦੀਨਾ ਅਤੇ ਅਦਰਕ ਦੇ ਬੂਟਿਆਂ ਦਾ ਜ਼ਰੂਰ ਇਸਤੇਮਾਲ ਕਰੋ। ਇਹ ਹਵਾ ਸ਼ੁੱਧ ਰੱਖਦੇ ਹਨ, ਮੱਛਰਾਂ ਕੀੜਿਆਂ ਨੂੰ ਦੂਰ ਕਰਦੇ ਹਨ। ਸਵੇਰ ਟਾਈਮ ਇਹਨਾਂ ਦੇ ਪੱਤਿਆਂ ਦੀ ਖੁਸ਼ਬੂ ਸੁੰਘਣ ਦੇ ਨਾਲ ਤਣਾਅ ਵਧੀਆ ਹੁੰਦਾ ਹੈ। ਦੋਸਤੋ, ਇਹ ਸਨ ਪੱਚੀ ਘਰੇਲੂ ਨੁਸਖੇ। ਜੇ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।